ਸਮਾਜ ਵਿੱਚ ਵਿਚਰਦਿਆਂ ਅਕਸਰ ਦੇਖਦਾ ਸੀ ਕਿ ਅ, ਜਦੋਂ ਪੁੱਤ ਜੰਮਦਾ ਕਿਸੇ ਦੇ ਘਰ ਤਾਂ ਉਹਦੀ ਖੁਸ਼ੀ ਬੜੇ ਚਾਵਾਂ ਨਾਲ ਮਨਾਈ ਜਾਂਦੀ ਹੈ। ਮੈਨੂੰ ਹਸਪਤਾਲ ਵਿੱਚ ਵੀ ਇਹ ਤਜਰਬਾ ਦੇਖਣ ਨੂੰ ਮਿਲਿਆ ਕਿ ਜਦੋਂ ਕਿਸੇ ਦੇ ਘਰ ਬੇਟਾ ਅ, ਹਸਪਤਾਲ 'ਚ ਪੈਦਾ ਹੁੰਦਾ ਹੈ ਤੇ ਸਾਰਾ ਪਰਿਵਾਰ ਬੜੀ ਖੁਸ਼ੀ ਨਾਲ ਮਠਿਆਈਆਂ ਵੰਡਦਾ ਹੈ, ਤੇ ਜਦੋਂ ਬੇਟੀ ਪੈਦਾ ਹੁੰਦੀ ਹੈ ਤੇ ਅ, ਕਈ ਵਾਰ ਮੈਂ ਦੇਖਦਾ ਕਈ ਐਜੂਕੇਸ਼ਨ ਦੇ ਘਾਟ ਕਾਰਨ ਜਾਂ ਪਿਛੜੀ ਸੋਚ ਦਾ ਨਤੀਜਾ ਹੈ ਕਿ ਉਹ ਬੇਟੀ ਦੇ ਪੈਦਾ ਹੋਣ ਤੇ ਅਕਸਰ ਮੈਂ ਦੇਖਦਾ ਕੁਝ ਪਰਿਵਾਰ ਉਦਾਸ ਹੋ ਜਾਂਦੇ। ਸੋ ਸਾਡੇ ਮਨ ਵਿੱਚ ਆਈ ਕਿ ਕਿਉਂ ਨਾ ਅਸੀਂ ਇਹ ਪਹਿਲ ਕਰੀਏ ਤੇ ਸਾਡੇ ਆਲੇ ਦੁਆਲੇ ਦੇ ਸਮਾਜ ਵਿੱਚ ਜਿੰਨੀਆਂ ਅ, ਸਾਰੀਆਂ ਦੀ ਤਾਂ ਅਸੀਂ ਖੈਰ ਨਹੀਂ ਮਨਾ ਸਕੇ, ਪਰ ਇਕੱਤੀ ਬੇਟੀਆਂ ਦੀ ਅਸੀਂ ਅੱਜ ਇੱਥੇ ਆਪਣੇ ਵਿਹੜੇ ਵਿੱਚ ਅ, ਲੋਹੜੀ ਮਨਾਈ ਹੈ। ਔਰ ਅਸੀਂ ਸਮਝਦੇ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ ਹੈ ਕਿ ਇਕੱਤੀ ਕੰਨਿਆਵਾਂ ਦੇ ਸਾਡੇ ਅ, ਵਿਹੜੇ ਵਿੱਚ ਅੱਜ ਪੈਰ ਪਏ ਤੇ ਉਹਨਾਂ ਨੂੰ ਅ, ਆਸ਼ੀਰਵਾਦ ਦੇ ਤੌਰ ਤੇ ਹਸਪਤਾਲ ਵੱਲੋਂ ਅ, ਇੱਕ ਫੰਕਸ਼ਨ ਰੱਖਿਆ ਗਿਆ, ਜਿਹਦੇ 'ਚ ਉਹਨਾਂ ਦੇ ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ ਨਾਲ ਬੁਲਾ ਕੇ ਇੱਕ ਪਰਿਵਾਰਕ ਮਾਹੌਲ ਦੇ ਤਹਿਤ ਅ, ਮੈਂ ਜਦੋਂ ਵੀ ਆਪਾਂ ਕੋਈ ਫੰਕਸ਼ਨ ਮਨਾਉਣੇ, ਖੁਸ਼ ਹੋਣ ਦਾ ਸਾਡਾ ਨਾ ਅ, ਖੁਸ਼ੀ ਪ੍ਰਗਟ ਕਰਨ ਦਾ ਤਰੀਕਾ ਇਹੋ ਹੀ ਹੁੰਦਾ ਹੈ ਕਿ ਅਸੀਂ ਆਪਣਿਆਂ ਦੇ ਵਿੱਚ ਬੈਠ ਕੇ ਹੱਸਦੇ ਖੇਡਦੇ ਹਾਂ, ਨੱਚਦੇ ਹਾਂ, ਗਾਉਂਦੇ ਹਾਂ, ਇੱਕ ਦੂਜੇ ਨਾਲ ਆਪਾਂ ਮਠਿਆਈਆਂ ਮੂੰਹ ਮਿੱਠਾ ਕਰਾਉਂਦੇ ਹਾਂ, ਖਾਣਾ ਪੀਣਾ ਇੰਜੋਏ ਕਰਦੇ ਹਾਂ। ਤੇ ਉਹ ਸਾਰਾ ਮਾਹੌਲ ਅਸੀਂ ਅੱਜ ਆਪਣੇ ਹਸਪਤਾਲ ਦੇ ਵਿੱਚ ਜਿਹੜਾ ਹੈ ਉਹ ਮਨਾਇਆ ਤੇ ਆਸ਼ੀਰਵਾਦ ਦੇ ਤੌਰ ਤੇ ਅਸੀਂ ਹਸਪਤਾਲ ਵੱਲੋਂ ਉਹਨਾਂ ਬੇਟੀਆਂ ਨੂੰ ਅ, ਕੁਝ ਆਪਣੇ ਵੱਲੋਂ ਅਸੀਂ ਤੋਹਫੇ ਵੀ ਦਿੱਤੇ ਤੇ ਉਹਨਾਂ ਦੀ ਸਿਹਤ ਸੰਭਾਲ ਨੂੰ ਯਕੀਨੀ ਬਣਾਉਣ ਲਈ ਅਸੀਂ ਉਹਨਾਂ ਨੂੰ ਓਪੀਡੀ ਦੇ ਫ੍ਰੀ ਕਾਰਡ ਅੱਜ ਦਿੱਤੇ ਨੇ ਤੇ ਵੈਕਸੀਨੇਸ਼ਨ ਜਿਹੜਾ ਕਿ ਟੀਕਾਕਰਨ ਹੈ, ਉਹ ਵੀ ਅਸੀਂ ਜਿਹੜਾ ਹੈ ਉਹਨਾਂ ਨੂੰ ਅਸੀਂ ਕਾਰਡ ਬਣਾ ਕੇ ਦਿੱਤੇ ਨੇ ਕਿ ਬੱਚਿਆਂ ਨੂੰ ਜਿੰਨੇ ਵੀ ਅ, ਉਹਨਾਂ ਦੀ ਉਮਰ ਦੇ ਹਿਸਾਬ ਨਾਲ ਵੈਕਸੀਨਸ ਲੱਗਣੇ ਨੇ, ਉਹ ਹਸਪਤਾਲ ਜਿਹੜਾ ਹੈ ਬਿਲਕੁਲ ਸਬਸਿਡਾਈਜ਼ਡ ਕਾਸਟ ਤੇ ਉਹ ਬੱਚਿਆਂ ਨੂੰ ਮੁਹੱਈਆ ਕਰਾਏਗਾ। ਇਕੱਤੀ ਪਰਿਵਾਰ ਅੱਜ ਸਾਡੇ ਵਿਹੜੇ ਆਏ ਜਿਨ੍ਹਾਂ ਦੀਆਂ ਬੱਚਿਆਂ ਦੀ ਨਾ ਪਹਿਲੀ ਲੋਹੜੀ ਸੀ ਅੱਜ, ਤੇ ਉਹ ਬੱਚਿਆਂ ਦੀ ਪਹਿਲੀ ਲੋਹੜੀ ਮਨਾਉਣ ਦਾ ਸੁਭਾਗ ਜਿਹੜਾ ਹੈ ਉਹ ਸਾਨੂੰ Genesis Amandeep Hospital ਦੀ ਟੀਮ ਨੂੰ ਮਿਲਿਆ ਤੇ ਸਾਨੂੰ ਖੁਸ਼ੀ ਹੈ ਕਿ ਅਸੀਂ ਉਹਨਾਂ ਪਰਿਵਾਰਾਂ ਵਿੱਚ, ਉਹਨਾਂ ਬੱਚਿਆਂ ਵਿੱਚ ਇੱਕ ਖੁਸ਼ੀ ਦੀ ਲਹਿਰ ਅ, ਵੰਡ ਸਕੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਇਹਨਾਂ ਬੱਚਿਆਂ ਦੀ ਅ, ਜਿਵੇਂ ਕਿ ਸਾਡੀ ਸਰਕਾਰ ਦਾ ਵੀ ਇਹ ਨਾਅਰਾ ਰਹਿੰਦਾ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਤੇ ਇਸੇ ਮੁਹਿੰਮ ਨੂੰ ਅਸੀਂ ਕ- ਉਹਦੇ ਵਿੱਚ ਆਪਣੇ ਵੱਲੋਂ ਇਹ ਕੰਟਰੀਬਿਊਸ਼ਨ ਕਰਦੇ ਹਾਂ। ਆਲੇ ਦੁਆਲੇ ਵਿੱਚ ਅਸੀਂ ਆਪਣੇ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਬੇਟੀ ਔਰ ਬੇਟੇ ਦੇ ਵਿੱਚ ਅੱਜ ਦੇ ਯੁੱਗ ਦੇ ਵਿੱਚ ਕੋਈ ਫਰਕ ਨਹੀਂ ਹੈ। ਬੇਟੀਆਂ ਨੂੰ ਵੀ ਬੇਟਿਆਂ ਦੇ ਬਰਾਬਰ ਹੀ ਹੱਕ ਮਿਲਣ ਤੇ ਉਹਨਾਂ ਦੇ ਜਨਮ ਤੇ ਵੀ ਬੇਟਿਆਂ ਵਾਂਗੂ ਹੀ ਖੁਸ਼ੀਆਂ ਮਨਾਈਆਂ ਜਾਣ, ਤ- ਤਿਉਹਾਰ ਮਨਾਏ ਜਾਣ ਤੇ ਮਠਿਆਈਆਂ ਵੰਡੀਆਂ ਜਾਣ, ਜਿਸ ਦੀ ਸ਼ੁਰੂਆਤ ਅਸੀਂ ਅੱਜ ਆਪਣੇ Genesis Amandeep Hospital ਦੇ ਵਿਹੜੇ ਤੋਂ ਕੀਤੀ ਹੈ।
ਮੈਮ, ਅੱਜ Genesis Amandeep Hospital ਫਿਰੋਜ਼ਪੁਰ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਵੀ ਜਿਹੜਾ ਕਿ ਛੋਟੀ ਕੰਨਿਆਵਾਂ ਨੂੰ ਲੈ ਕੇ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਵੀ ਉਹ ਉਪਰਾਲਾ ਜਿਹੜਾ ਇਹਨਾਂ ਦਾ ਕਿਸ ਤਰ੍ਹਾਂ ਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਅਮਨਦੀਪ ਹਸਪੀਟਲ ਵਿੱਚ ਅੱਜ ਉਪਰਾਲਾ ਕੀਤਾ ਗਿਆ, ਛੋਟੀਆਂ ਬੱਚੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਬਹੁਤ ਵਧੀਆ ਪ੍ਰੋਗਰਾਮ ਇਹਨਾਂ ਕੀਤਾ ਹੈ। ਸਾਡੇ ਫਿਰੋਜ਼ਪੁਰ ਦੇ ਵਿੱਚ ਅਜੇ ਤੱਕ ਇਹ ਜਿਹੜਾ ਪ੍ਰੋਗਰਾਮ ਸੀ, ਕਿਸੇ ਵੀ ਹਸਪੀਟਲ ਦੇ ਵਿੱਚ ਨਹੀਂ ਸੀ ਕੀਤਾ ਗਿਆ। ਸਾਡੇ ਅਮਨਦੀਪ ਹਸਪੀਟਲ ਵੱਲੋਂ ਜਿਹੜਾ ਪ੍ਰੋਗਰਾਮ ਕੀਤਾ, ਬਹੁਤ ਵਧੀਆ ਕੀਤਾ। ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਲੜਕਿਆਂ ਦੀ ਤਾਂ ਲੋਹੜੀ ਹਰੇਕ ਕੋਈ ਮਨਾਉਂਦਾ, ਲੜਕੀਆਂ ਦੀ ਲੋਹੜੀ ਨਹੀਂ ਮਨਾਉਂਦਾ। ਸਾਡੇ ਜੋ ਵੀ ਅਮਨਦੀਪ ਹਸਪੀਟਲ ਨੇ ਪ੍ਰੋਗਰਾਮ ਕੀਤਾ, ਬਹੁਤ ਵਧੀਆ ਕੀਤਾ। ਧੰਨਵਾਦ ਹੈ ਅਮਨਦੀਪ ਹਸਪੀਟਲ ਵਾਲਿਆਂ ਦਾ। ਰਾਤ ਦੁਗਣੀ ਇਹਨਾਂ ਦੀ ਤਰੱਕੀਆਂ ਬਖਸ਼ੇ ਪਰਮਾਤਮਾ ਹਸਪੀਟਲ ਨੂੰ।
ਮੈਮ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਲੜਕਿਆਂ ਦੀ ਲੋਹੜੀ ਹਰ ਕੋਈ ਮਨਾਉਂਦਾ ਹੈ, ਲੜਕੀਆਂ ਦੀ ਦੇਖਿਆ ਗਿਆ ਕਿ ਬਹੁਤ ਘੱਟ ਲੋਕ ਨੇ ਜਿਹੜਾ ਲੋਹੜੀ ਮਨਾਉਂਦੇ, ਖੁਸ਼ੀ ਮਨਾਉਂਦੇ ਆ। ਅੱਜ ਹਸਪੀਟਲ ਇੰਨਾ ਵੱਡਾ ਕੰਮ ਕਰਨ ਜਾ ਰਿਹਾ, ਕੀ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਲੜਕੀਆਂ ਤੇ ਲੜਕਿਆਂ ਵਿੱਚ ਕੋਈ ਫਰਕ ਨਹੀਂ ਗਾ। ਲੜਕੀਆਂ ਜਿਹੜੀਆਂ ਨੇ, ਲੜਕਿਆਂ ਤੋਂ ਅੱਗੇ ਜਾ ਰਹੀਆਂ ਨੇ, ਹਰੇਕ ਕੰਮ ਵਿੱਚ ਅੱਗੇ ਨੇ। ਫਸਟ ਲੜਕੀਆਂ ਨੂੰ ਜਨਮ ਦਿਓ, ਲੜਕੀਆਂ ਨੂੰ ਕੋਈ ਵੀ ਭਰੂਣ ਹੱਤਿਆ ਨਾ ਕੀਤੀ ਜਾਵੇ। ਲੜਕੇ।
ਮੈਮ, ਕੀ ਨਾਮ ਹੈ ਤੁਹਾਡਾ ਔਰ ਜਿਹੜਾ ਅੱਜ ਅਮਨਦੀਪ ਹਸਪੀਟਲ ਵੱਲੋਂ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਡੇ ਬੱਚੇ ਦੀ ਪਹਿਚਾਣ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੋ ਮੇਰਾ ਨਾਮ ਗੁਰਜੀਤ ਕੌਰ ਹੈ। ਸਾਡਾ ਫਿਰੋਜ਼ਪੁਰ ਦੇ ਨਾਲ ਪਿੰਡ ਹੈ। ਤੋ ਸਾਨੂੰ ਅੱਜ ਜੋ ਵੀ ਅੱਜ ਅਮਨ ਹਸਪੀਟਲ ਵੱਲੋਂ ਉਪਰਾਲਾ ਕੀਤਾ ਗਿਆ ਹੈ, ਸਾਡੀਆਂ ਧੀਆਂ ਦੀ ਅੱਜ ਫਸਟ ਲੋਹੜੀ ਹੈ, ਤੋ ਅਮਨਦੀਪ ਵੱਲ ਅ, ਅਮਨਦੀਪ ਹਸਪੀਟਲ ਵੱਲੋਂ ਜੋ ਵੀ ਇਹ ਉਪਰਾਲਾ ਹੈ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਅੱਜ ਤੱਕ ਇਦਾਂ ਨਹੀਂ ਦੇਖਿਆ ਸੀ ਜੋ ਅੱਜ ਸਾਨੂੰ ਦੇਖਣ ਨੂੰ ਮਿਲਿਆ। ਤੋ ਬਹੁਤ ਹੀ ਉਤਸ਼ਾਹ ਦੇ ਨਾਲ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਅਮਨਦੀਪ ਹਸਪੀਟਲ ਵਿੱਚ। ਤੋ ਅਸੀਂ ਮਤਲਬ ਇਹੀ ਮੈਂ ਪ੍ਰਣ ਕਰਦੀ ਹਾਂ ਕਿ ਜੋ ਇਹ ਅਮਨ ਹਸਪੀਟਲ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਆਉਣ ਵਾਲੇ ਸਮੇਂ ਵਿੱਚ ਆਪਣਾ ਨਾਮ ਰੋਸ਼ਨ ਕਰੇ।
ਦਾ ਇੱਥੇ ਅੱਜ ਲੋਹੜੀ ਤੇ ਮਾਘੀ ਦੇ ਪਵਿੱਤਰ ਤਿਉਹਾਰ ਤੇ Genesis Amandeep Hospital ਆਉਣ ਤੇ ਸਵਾਗਤ ਕਰਦੇ ਹਾਂ। ਮੈਂ ਸਾਰੇ ਹੀ ਸੁਭਾਗੇ ਵਡਭਾਗੇ ਪੇਰੈਂਟਸ ਨੂੰ ਸ਼ੁਭ ਕਾਮਨਾਵਾਂ ਦਿੰਦਾ ਲੋਹੜੀ ਦੀਆਂ। ਨਾਰਮਲੀ ਅਸੀਂ ਦੇਖਦੇ ਹਾਂ ਕਿ ਲੜਕਿਆਂ ਦੀ ਲੋਹੜੀ ਤਾਂ ਅਕਸਰ ਮਨਾਈ ਜਾਂਦੀ ਹੈ, ਪਰ ਕਈ ਵਾਰ ਅ, ਮੈਨੂੰ ਲੱਗਦਾ ਨਹੀਂ ਵੈਸੇ ਹੁਣ ਇਹ ਮਾਹੌਲ ਰਹਿ ਗਿਆ, ਪਰ ਫਿਰ ਵੀ ਕਿਤੇ ਕਿਤੇ ਇਸ ਤਰ੍ਹਾਂ ਦੀ ਗੱਲ ਸੁਣਨ ਨੂੰ ਆਉਂਦੀ ਹੈ ਕਿ ਜਦੋਂ ਬੇਟੀ ਦਾ ਜਨਮ ਹੁੰਦਾ ਹੈ ਤੇ ਉਹਦੀ ਲੋਹੜੀ ਮਨਾਉਣ ਲੱਗਿਆ ਥੋੜਾ ਸਮਾਜਿਕ ਸਾਡਾ ਜਿਸ ਤਰ੍ਹਾਂ ਦਾ ਪੁਰਾਣਾ ਕਦਰਾਂ ਕੀਮਤਾਂ ਚੱਲੀਆਂ ਆ ਰਹੀਆਂ, ਲੋਕ ਥੋੜਾ ਹਿਚਕਿਚਾਉਂਦੇ ਸੀ, ਗੁਰੇਜ਼ ਕਰਦੇ ਸੀ, ਪਰ ਹੁਣ ਐਜੂਕੇਸ਼ਨ ਨਾਲ ਔਰ ਸਮੇਂ ਦੇ।